ਕਿਉਂ ਇਹ ਗਰੀਬ ਗੁਰਬੇ ਦਲਿਤ ਲੋਕ ਨੇ, ਸਾਡੇ ਭਾਈਚਾਰਾ ਹੈਗਾ।
ਫੇਰ ਕਹਿ ਦਿੰਦੇ ਨੇ। ਆ ਫੜ ਲਾ।
ਛੱਡੋ ਯਾਰ, ਚਿੱਟੇ ਪਿੱਛੇ ਵੀ ਨਾ ਛੱਡੋ।
ਵੀ ਯਾਰ ਤੁਸੀਂ ਐ ਊਂ ਵੀ ਗੁੰਡਾ ਰਾਜ ਦੇਖ ਲਓ ਯਾਰ ਇੱਕ।
ਮਨੁੱਖੀ ਸੰਸਥਾਵਾਂ।
ਹਾਂ।
ਹਾਂ।
ਇੱਕ ਵੀ ਜਿਵੇਂ ਮਨੁੱਖੀ ਅਧਿਕਾਰ ਵਾਲੇ ਆ ਗਏ ਬਾਈ ਹਨਾ।
ਹਾਂ। ਆਹ ਦੇ ਡਲੇ ਦੇਖੋ ਯਾਰ। ਹੈਂ? ਉਹ ਤਾਂ ਇੰਨਾ ਸਹਿਮ ਦਾ ਮਾਹੌਲ ਬਣਾਤਾ ਯਾਰ ਪਿੰਡ 'ਚ ਹਨਾ ਯਾਰ, ਵੀ ਗੱਲਾਂ ਹੀ ਛੱਡ ਦੋ।
ਆਪਾਂ ਤਾਂ ਉਹ ਤੋਂ ਕੀ, ਆਪਾਂ ਤਾਂ ਆਪਦਾ ਜ਼ੁਲਮ ਨਾ ਆਪਣੇ ਤੋਂ ਉਹ ਦੱਸੋ।
ਹਾਂ।
ਉਹ ਤਾਂ ਬਾਅਦ ਚ ਦੇਖਾਂਗੇ।
ਆ ਇੱਧਰ, ਇੱਧਰ ਕਰ ਝੁੱਟੇ।
ਤੁਹਾਡਾ ਨਾ ਨੁਕਸਾਨ ਹੋਇਆ ਨੀ ਭਰਪਾਈ ਕਰੋ। ਆਪਾਂ ਤਾਂ ਲੋਕਾਂ ਨੂੰ
ਉਹ ਇਹੋ ਜਿਹਾ ਦਰਦਨਾਕ ਜੁਰਮ ਆ ਯਾਰ।
ਇਹ ਮੁੰਡੇ ਨੇ ਬੋਲਿਆ ਸੀ ਪਹਿਲਾਂ, ਕਹਿੰਦੇ ਸਾਰਿਆਂ ਨੂੰ।
ਆਹ ਘਰ ਵਾਲਾ, ਆਹ ਘਰ ਵਾਲਾ ਹਨਾ, ਆਹ ਘਰ ਵਾਲਾ ਮੁੰਡਾ ਕਹਿੰਦੇ
ਬੋਲਿਆ ਸੀ। ਇਹ ਚਿੱਟੇ ਦੇ ਖਿਲਾਫ ਬੋਲਿਆ ਸੀ।
ਚਿੱਟੇ ਦੇ ਖਿਲਾਫ ਬੋਲਣ ਦਾ ਪੰਜਾਬ 'ਚ ਆਹ ਦੇਖ ਲਓ ਨਤੀਜਾ। ਹਾਂ, ਅਗਲਾ ਕਹਿੰਦਾ ਨਾ ਵੀ ਮਸ਼ਹੂਰ ਹੋ ਜਾਂਦੇ ਨੇ ਤੇ ਆਹ ਦੇਖੋ, ਆਹ ਮਿਲਦਾ, ਆਹ ਮਿਲਦਾ ਮਸ਼ਹੂਰੀ 'ਚ। ਚਿੱਟੇ ਦੇ ਖਿਲਾਫ ਬੋਲਣ ਦੇ ਨਾ ਆਹ ਹਾਲਾਤ ਮਿਲਦੇ ਨੇ ਤੇ ਜਿਹੜੇ ਭੌਂਕਦੇ ਨੇ ਵੀ ਆਹ ਦੇਖੋ ਯਾਰ।
ਜਿੰਨੀ ਵੀ ਭੀਮ ਆਰਮੀ ਆ, ਬਾਹਰ ਅੰਦਰ ਬਾਹਰ ਕੰਮ ਕਰਦੀ ਆ ਗਰੀਬਾਂ ਵਾਸਤੇ, ਦਲਿਤਾਂ ਵਾਸਤੇ, ਸਿੱਖ ਸੰਸਥਾਵਾਂ।
ਓਏ ਆ
ਅੱਗ ਲੱਗੀ ਹੋਈ ਆ ਭਾਂਡਿਆਂ ਨੂੰ, ਦਿਖਾ ਕੇ ਲੱਗ।
ਓਏ ਗਲਾਸ ਵੀ ਨਹੀਂ,
ਕੁਛ ਵੀ ਨਹੀਂ ਛੱਡਿਆ, ਗਲਾਸ
ਗਲਾਸ ਵੀ ਨਹੀਂ ਪਤੰਦਰਾਂ ਨੇ ਛੱਡੇ ਮਚਾਉਣ ਕਿ ਨਹੀਂ। ਉਹ ਦੇਖੀਂ, ਆਹ ਗਲਾਸ ਵੀ ਨਹੀਂ ਛੱਡਿਆ ਮਚਾਉਣ ਕਿ ਨਹੀਂ, ਉਹ ਭੈਣ ਚੋਦ ਦੁੱਲਿਆਂ ਨੇ।
ਹਜੇ ਤਾਂ ਸਮਾਨ ਕਹਿੰਦੇ ਪੰਜਾਬ
ਅੱਠ ਘਰ ਫੂਕਤੇ, ਅੱਠ। ਤੇ ਪੰਜਾਬ ਦਾ ਮੀਡੀਆ ਕਿੱਥੇ ਆ ਜਿਹੜਾ ਕੂਕ ਕੂਕ ਕੇ ਸਰਕਾਰਾਂ ਦੇ ਕੁੱਤੇ ਬਣ ਕੇ ਚੱਲਦੇ ਨੇ, ਤੇ ਉਹ ਅੱਜ ਕਿੱਥੇ ਆ ਯਾਰ? ਤੇ ਜਿਹੜੇ ਗਰੀਬਾਂ ਦੀਆਂ ਗੱਲਾਂ ਕਰਦੇ ਉਹ ਅੱਜ ਕਿੱਥੇ ਆ ਸਮਾਜ ਸੇਵੀ?
ਬਾਬਾ ਕਹਿੰਦਾ ਮੇਰੀ ਖੁੰਡੀ ਤੀ।
ਆ ਯਾਰ।
ਉੱਥੇ ਖੁੰਡੀ ਡਿੱਗੀ ਆ।
ਤੇ ਆ ਚਿੱਟਾ ਵੇਚਣ ਦੇ ਖਿਲਾਫ ਬੋਲਣ ਦਾ ਆ।
ਇਹ ਇਨਾਮ ਦੇ ਰਹੇ ਨੇਗੇ।
ਇੱਥੋਂ ਪੁਲਿਸ ਸਮਾਨ ਵੀ ਚੱਕ ਕੇ ਲੈ ਗਈ, ਇਹਨਾਂ ਦੀਆਂ ਪੇਟੀਆਂ ਮੱਚੀਆਂ ਵੀ ਲੋਕ ਦੇਖ ਨਾ ਲੈਣ।
ਆ ਬਾਈ ਦਾ ਕਿਵੇਂ ਆ ਲਿਆ ਲਿਆ।
ਸਮਾਨ ਵੀ ਮਿੰਟੋ ਮਿੰਟ ਇਕੱਠਾ ਕਰਕੇ ਲੈ ਗਏ, ਮੱਚਿਆ ਹੋਇਆ ਸਾਰਾ ਪੁਲਿਸ।
ਮੱਚਿਆ ਹੋਇਆ, ਮੱਚਿਆ ਹੋਇਆ ਸਮਾਨ ਨਹੀਂ ਛੱਡਿਆ।
ਸਰਪੰਚ ਦੇ ਟਰੈਕਟਰ ਤੇ ਗਿਆ ਗਾ।
ਸਰਪੰਚ ਦੇ ਟਰੈਕਟਰ ਤੇ ਗਿਆ ਤੇ ਐਡੂੰ ਮਾੜੀ ਗੱਲ ਸਾਡੇ ਪੰਜਾਬ ਲਈ ਕੀ ਹੋ ਸਕਦੀ ਹੈ ਵੀ ਜਿਹੜਾ ਪੰਜਾਬ ਮੈਨੂੰ ਐ ਲੱਗਦਾ ਸੀ ਵੀ ਗੁਰੂਆਂ ਪੀਰਾਂ ਦੀ ਧਰਤੀ ਸੀ ਤੇ ਅੱਜ ਉਹ ਚਿੱਟਾ ਜੇ ਰੋਕਦੇ ਆ, ਜਿਹੜਾ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ, ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ ਸੀ, ਤੇ ਜੇ ਉਹ ਸਾਡੇ ਭਰਾ ਕਰਨ ਲੱਗੇ ਤਾਂ ਉਹਨਾਂ ਦੇ ਘਰਾਂ ਨੂੰ ਦੇਖੋ ਐ ਉਜਾੜਤਾ, ਐ ਲੱਗਦਾ ਵੀ ਯਾਰ ਤੁਸੀਂ ਗਲਾਸ ਤੱਕ ਨਹੀਂ ਛੱਡਿਆ ਯਾਰ। ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਬਾਹਰਲੇ ਸਾਡੇ NRI ਭਰਾਵਾਂ ਨੂੰ ਅਪੀਲ ਹੈ ਵੀ ਇੱਥੇ ਆ ਕੇ ਯਾਰ ਇਹਨਾਂ ਦੀ ਬਾਂਹ ਫੜੋ ਬਾਈ। ਆਪਾਂ ਬਹੁਤ ਸੇਵਾਦਾਨੀ ਆਗੇ, ਬਹੁਤ ਬਥੇਰੇ ਭਰਾ ਬੈਠੇ ਆ।
ਦੇ ਘਰੇ ਗਈ ਸੀ।
ਹਾਂ।
ਘਰ ਵਾਲੀ ਸਰਪੰਚ ਦੇ ਘਰੇ ਗਈ ਸੀ। ਉਹਦੇ ਉੱਤੇ ਗੱਡੀ ਚੜਾਉਂਦੇ ਸੀ ਇਹਦੇ ਘਰ ਵਾਲੀ ਦੇ।
ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਇਹਨਾਂ ਦੇ ਨਾਲ ਆ ਕੇ ਖੜ ਜਾਓ ਯਾਰ। ਹਾਂ, ਬੋਲ ਬੋਲ।
ਬੋਲਿਆ ਉੱਥੇ ਘਰੇ ਬੋਲਦੇ ਆ ਪੁੱਤ।
ਹਾਂ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਵੀ ਜੇ ਯਾਰ ਤੁਸੀਂ ਮਦਦ ਨਹੀਂ ਕਰ ਸਕਦੇ, ਵੀਡੀਓ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਇਹ ਕੱਲ ਨੂੰ ਬਠਿੰਡੇ ਵੀ ਧਰਨਾ ਲਾ ਰਹੇ ਆ ਹਨਾ, ਡੀਸੀ ਦਫ਼ਤਰ ਮੂਹਰੇ, ਤੇ ਉੱਥੇ ਵੀ ਸਾਰਿਆਂ ਨੇ ਪਹੁੰਚਣਾ।
ਦੇਖਦੇ ਆ ਜੀ, ਦੇਖੋ।
ਆਜੋ ਆਜੋ।
ਆਹ ਦੇਖੋ ਯਾਰ ਬਾਈ, ਲੋਹੇ ਦੀਆਂ ਚੀਜ਼ਾਂ ਨਹੀਂ ਛੱਡੀਆਂ ਇਹਨਾਂ ਨੇ, ਗਦੈਲੇ ਕੰਬਲ ਦਾ ਕੀ ਛੱਡਣਾ।
ਓਏ ਹੈਲੋ, ਉਰੇ ਲਈ।
ਬਹੁਤ ਤਕੜੇ ਸੀ ਨਾ।
ਆ ਲੈ ਸੰਦ ਯਾਰ, ਇਹਦਾ ਮਤਲਬ ਪੂਰੇ ਤਕੜੇ ਹੋਣਗੇ ਵੀ ਜਿਹੜੇ ਆ ਤਾਂ ਐਂ ਤਾਂ ਟੁੱਟਦਾ ਵੀ ਨਹੀਂ ਛੇਤੀ, ਆਪਾਂ ਨੂੰ ਵੀ ਪਤਾ ਹਨਾ।
ਹਾਂ, ਦੇਖਾ ਮਸ਼ੀਨ ਦਾ ਇਹ ਵੀ ਤੋੜਿਆ ਪਿਆ ਗਾ।
ਆਹ ਭਾਂਡੇ।
ਭਾਂਡੇ ਦੇਖ
ਆਹ ਭਾਂਡੇ ਦੇਖ ਲਓ। ਓਏ, ਇਹਨਾਂ ਦਾ ਕੀ ਕਸੂਰ ਸੀ ਯਾਰ ਵੀ ਅੱਗਾਂ ਲਾਤੀਆਂ ਇਹਨਾਂ ਨੂੰ।
ਉਹ ਪੈਟਰੋਲ ਪੰਪ ਬਣਾਏ, ਢੱਕਣ ਦਾਰੂ ਦੇ ਬੋਤਲਾਂ
ਆਹ ਦੇ, ਆਹ ਪੈਟਰੋਲ ਪੰਪ ਦੇ ਦਾਰੂ ਦੇ ਢੱਕਣ ਪੈਟਰੋਲ ਬੰਬ ਬਣਾ ਬਣਾ ਸਿੱਟੇ ਗਏ ਆ। ਤੇ ਇਹੋ ਜਿਹਾ ਇਹਦਾ ਐਂ ਲੱਗਦਾ ਬਾਹਲਾ ਵੱਡਾ ਦੰਗਾ ਹੋਇਆ ਹੁੰਦਾ ਹੈ।
ਇਹਦਾ ਪਾਕਿਸਤਾਨ ਨਾਲੋਂ ਟੱਪ ਗਿਆ।
ਹੈਂ? ਤੇ ਪੰਜਾਬ ਦਾ ਮੀਡੀਆ ਕਿੱਥੇ ਆ ਯਾਰ? ਜਿਹੜੇ ਪੱਤਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੇ, ਉਹ ਅੱਜ ਇਹਨਾਂ ਲੋਕਾਂ ਨਾਲ ਕਿਉਂ ਨਹੀਂ ਆ ਕੇ ਖੜੇ ਬਈ? ਇਹ ਵੀ ਇੱਕ ਸਵਾਲ ਹੈ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਇਹਨਾਂ ਨੂੰ ਘੜੀਸੋ, ਫੇਰ ਇਹ ਆਉਣਗੇ ਇੱਧਰ ਨੂੰ।
ਆ ਮੇਰੇ ਪਸ਼ੂ ਨਾ ਖੁੱਲ ਗਏ ਵਿਚਾਰੇ ਨੇ, ਇੱਥੇ ਆਵੇ ਪੰਨੀਆਂ ਪਈਆਂ, ਅੱਗ ਲਾਉਂਦੇ ਸੀਗੇ।
ਹਾਂ।
ਪਸ਼ੂਆਂ ਨੂੰ ਵੀ ਅੱਗ ਲਾਉਂਦੇ ਸੀ।
ਪਸ਼ੂਆਂ ਨੂੰ ਵੀ ਅੱਗ ਲਾਉਂਦੇ ਬਾਬਾ।
ਦੇਖ, ਪਸ਼ੂਆਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ ਹਨਾ।
ਮੀਡੀਆ ਸਾਰੇ ਇਹਨਾਂ ਦੀ।